ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਅੰਦਰ ਨਸ਼ਾ ਸਮਗਲਰਾਂ ਦੇ ਖਿਲਾਫ ਵੱਡੀ ਕਾਰਵਾਈ। ਚਾਰ ਸੌ ਪੰਦਰਾਂ ਪੇਟੀਆਂ ਅੰਗਰੇਜ਼ੀ ਸ਼ਰਾਬ ਦੀਆਂ ਕੀਤੀਆਂ ਬਰਾਮਦ ਅਤੇ ਇੱਕ ਟਰੱਕ ਟਰੱਕ ਵੀ ਲਿਆ ਕਬਜ਼ੇ ਵਿੱਚ। ਤਿੰਨ ਲੋਕਾਂ ਨੂੰ ਕੀਤਾ ਗਿਆ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ। ਮਾਮਲਾ ਥਾਣਾ ਨੰਦਗੜ੍ਹ ਦੇ ਨੇੜੇ ਦਾ, ਜਿੱਥੇ ਡੀਐਸਪੀ ਦਿਹਾਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਮੁਖਬਰ ਖਾਸ ਵੱਲੋਂ ਇੱਕ ਜੋ ਇਤਲਾਹ ਮਿਲੀ ਸੀ ਅਤੇ ਸਾਡੇ ਵੱਲੋਂ ਇੱਥੇ ਨੰਦਗੜ੍ਹ ਥਾਣੇ ਦੇ ਨੇੜੇ ਸੂਏ ਦੇ ਉੱਪਰ ਇੱਕ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇੱਕ ਟਰੱਕ ਨੂੰ ਉੱਥੇ ਰੋਕਿਆ ਗਿਆ, ਤਾਂ ਜਦ ਉਸਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਵੱਖ-ਵੱਖ ਮਾਰਕਾ ਦੀਆਂ ਚਾਰ ਸੌ ਪੰਦਰਾਂ ਪੇਟੀਆਂ ਨੇ ਜਿਹੜੀਆਂ ਉਹ ਸ਼ਰਾਬ ਦੀਆਂ ਨੇ ਬਰਾਮਦ ਹੋਈਆਂ ਨੇ, ਅੰਗਰੇਜ਼ੀ ਸ਼ਰਾਬ ਦੀਆਂ। ਅਤੇ ਉਹਨਾਂ ਦੱਸਿਆ ਕਿ ਇਹ ਵਿਅਕਤੀ ਇੱਧਰੋਂ ਨਾਲੇ ਤਾਂ ਐਕਸਾਈਜ਼ ਡਿਊਟੀ ਜਿਹੜੀ ਆ ਉਹ ਚੋਰੀ ਕਰਦੇ ਸੀ ਤੇ ਜਿੱਥੇ ਡਰਾਈ ਏਰੀਆ ਹੈ ਉੱਥੇ ਜਾ ਕੇ ਵੇਚਦੇ, ਮਹਿੰਗੇ ਭਾਅ ਦੇ ਵਿੱਚ ਇਹ ਸਾਰੀ ਸ਼ਰਾਬ ਜਿਹੜੀ ਉਹ ਵੇਚਦੇ ਸੀ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਹੁਣ ਤਿੰਨ ਵਿਅਕਤੀਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚਾਰ ਸੌ ਪੰਦਰਾਂ ਪੇਟੀਆਂ ਅੰਗਰੇਜ਼ੀ ਸ਼ਰਾਬ ਦੀਆਂ ਨੇ ਜੋ ਨਜਾਇਜ਼ ਤੌਰ ਤੇ ਲਿਜਾਈਆਂ ਜਾ ਰਹੀਆਂ ਸਨ, ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਨਾਲ ਟਰੱਕ ਵੀ ਜਿਹੜਾ ਉਹ ਘੋੜਾ ਸੀ, ਟਰਾਲਾ ਸੀਗਾ, ਉਹ ਵੀ ਪੁਲਿਸ ਵੱਲੋਂ ਕਬਜ਼ੇ ਦੇ ਵਿੱਚ ਲਿਆ ਗਿਆ। ਤੇ ਨਾਲ ਇਹ ਵੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਨੇ ਦੱਸਿਆ ਕਿ ਜਿਹੜੇ ਟਰੱਕ ਤੇ ਨੰਬਰ ਪਲੇਟਾਂ ਲੱਗੀਆਂ ਸਨ ਉਹ ਵੀ ਜਾਅਲੀ ਸਨ। ਪੁਲਿਸ ਵੱਲੋਂ ਉਸ ਦੀ ਵੀ ਸਾਰੀ ਛਾਣਬੀਣ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਵਿਅਕਤੀ ਨੇ ਇਸ ਤੋਂ ਪਹਿਲਾਂ ਦੇ ਇਹ- ਇਹ- ਇਹਨਾਂ ਦੇ ਆਪਣਾ ਕਿੰਨੇ ਕਿੰਨੇ ਮੁਕੱਦਮੇ ਦਰਜ ਹਨ, ਕਿਹੜੇ ਕਿਹੜੇ ਇਹਨਾਂ ਦੇ ਵੱਲੋਂ ਜੋ ਇਸ ਤੋਂ ਪਹਿਲਾਂ ਕ੍ਰਾਈਮ ਕੀਤੇ ਗਏ ਹੈ। ਇਹ ਸਾਰੀ ਛਾਣਬੀਣ ਹੁਣ ਪੁਲਿਸ ਵੱਲੋਂ ਜਿਹੜੀ ਹੈ ਉਹ ਇਹਨਾਂ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਲਈ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ ਇਸ ਸਾਰੇ ਮਾਮਲੇ ਨੂੰ ਲੈ ਕੇ।
ਸ਼ਰਾਬ ਫੜੀ ਹੈ ਕੁਛ ਤੁਸੀਂ, ਤਾਂ ਉਸ ਦੇ ਉੱਤੇ ਕੀ ਕੀ ਕੁਛ ਹੋਇਆ, ਕੀ ਐਫ ਆਈ ਆਰ ਹੋਈ ਹੈ, ਐਕਸ਼ਨ ਕੀ ਹੋਇਆ, ਕਿੰਨੇ ਬੰਦੇ ਅ, ਅ, ਜਿਹੜੇ ਰਾਉਂਡ ਅਪ ਕੀਤੇ ਗਏ ਨੇ?
ਇਹ ਸਾਡੇ ਆਨੰਦਗੜ੍ਹ ਥਾਣੇ ਕੋਲ ਇੱਕ ਇਤਲਾਹ ਸੀਗੀ ਜੀ ਵੀ ਕੋਈ ਇਧਰੋਂ ਬੰਦੇ, ਕੁਝ ਬੰਦੇ ਇਧਰੋਂ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਾਅਲੀ ਨੰਬਰ ਪਲੇਟਾਂ ਲਾ ਕੇ, ਗੱਡੀਆਂ ਦੇ ਉੱਤੇ ਜਾਅਲੀ ਨੰਬਰ ਪਲੇਟਾਂ ਲਾ ਕੇ, ਜਿੱਥੇ ਡਰਾਈ ਏਰੀਆ ਗੁਜਰਾਤ, ਰਾਜਸਥਾਨ ਚ ਇਧਰੋਂ ਸ਼ਰਾਬ ਲਿਜਾ ਕੇ ਉਧਰ ਮਹਿੰਗੇ ਭਾਅ 'ਚ ਵੇਚਦੇ ਆ, ਨਾਲੇ ਇੱਥੋਂ ਐਕਸਾਈਜ਼ ਦੀ ਚੋਰੀ ਕਰਦੇ, ਨਾਲੇ ਉੱਥੇ ਬਲੈਕ ਕਰਦੇ ਹੈਗੇ। ਉਹਦੇ ਵਿੱਚ ਸਾਡੇ ਕੋਲ ਇੱਕ ਪ- ਇਤਲਾਹ ਮੋਤਬਰ ਸੀਗੀ, ਉਹ ਤੇ ਕਾਰਵਾਈ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ। ਸਾਨੂੰ ਸੀਗਾ ਢੁਕਵੀਂ ਥਾਂ ਤੇ ਨਾਕਾਬੰਦੀ ਕੀਤੀ ਅ, ਆਪਣੇ ਆਨੰਦਗੜ੍ਹ ਸੂਏ ਤੇ। ਤਾਂ ਉੱਥੋਂ ਕੀ ਹੋਇਆ ਸੀ, ਇੱਕ ਟਰੱਕ ਨੂੰ ਰੋਕਿਆ ਜਿਹਦੇ ਵਿੱਚ ਵੱਡਾ ਟਰਾਲਾ ਸੀਗਾ, ਜਿਹਦੇ ਵਿੱਚ ਕੀ ਇਹਨਾਂ ਨੇ ਨਾ ਤਾਰਾਂ ਦੇ ਜਿਹੜੇ ਹੁੰਦੇ ਹੈਗੇ, ਵੱਡੀਆਂ ਚਰਖੜੀਆਂ ਹੁੰਦੀਆਂ ਜਿਹਦੇ ਤੇ ਤਾਰ ਲਪੇਟੀ ਹੁੰਦੀ ਹੈ, ਉਹ ਤਿੰਨ ਲੋਡ ਸੀਗੀਆਂ ਜੀ। ਜਦੋਂ ਉਹਨੂੰ ਪ੍ਰੋਪਰਲੀ ਚੈੱਕ ਕੀਤਾ, ਖੋਲ੍ਹ ਕੇ ਚੈੱਕ ਕੀਤਾ, ਤਾਂ ਚਰਖੜੀ ਦੇ ਵਿੱਚ ਸ਼ਰਾਬ ਭਰੀ ਹੋਈ ਸੀਗੀ। ਉਹ ਜਦੋਂ ਵਿੱਚੋਂ ਕੱਢੀਆਂ ਤਾਂ ਉਹਦੇ ਵਿੱਚੋਂ ਸਾਨੂੰ ਚਾਰ ਸੌ ਪੰਦਰਾਂ ਪੇਟੀਆਂ, ਜਿਹੜੀਆਂ ਕਿ ਇੱਕ ਰਾਇਲ ਚੈਲੰਜ, ਰਾਇਲ ਸਟੈਗ ਤੇ ਹੰ- ਜਿਹੜੀ ਆਹ ਆਉਂਦੀ ਆਪਣੀ ਆਲ ਸੀਜ਼ਨ ਦੀਆਂ, ਚਾਰ ਸੌ ਚਾਰ ਸੌ ਪੰਦਰਾਂ ਪੇਟੀਆਂ, ਤਿੰਨ ਬ੍ਰਾਂਡ ਦੀ ਸ਼ਰਾਬ ਸੀਗੀ ਇਹ। ਚਾਰ ਸੌ ਪੰਦਰਾਂ ਪੇਟੀਆਂ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਸੀਗਾ ਵੀ ਜਿਹੜੇ ਚਾਰ ਤਾਂ ਬਲੈਕੀ ਹੈ ਜਿਹੜੇ ਸਾਨੂੰ ਸਾਡੇ ਕੋਲ ਇਤਲਾਹ ਸੀਗੀ, ਉਹ ਹੈਗੇ ਇੱਧਰ ਮੋਗਾ ਸਾਈਡ ਦੇ ਹੈ ਜੀ, ਵੀ ਉਹਨਾਂ ਦਾ ਪਿੰਡ ਹੈਗਾ, ਜਿਵੇਂ ਫੂਲੇ ਵਾਲੇ ਦਾ ਇੱਕ ਇੱਕ ਅਹਿਮਦਗੜ੍ਹ ਮੰਡੀ ਦਾ ਹੈਗਾ, ਇੱਕ ਹੈਗਾ ਇੱਥੋਂ ਬਾਘੇ ਪੁਰਾਣੇ ਦੇ ਕੋਲੇ ਪਿੰਡ ਹੈਗਾ ਜੀ ਕਾਲੇ ਕੇ, ਉੱਥੋਂ ਦਾ ਹੈਗਾ। ਉੱਥੋਂ ਦੇ ਸੀਗੇ ਚਾਰ ਬੰਦੇ। ਤਿੰਨ ਉਹਨਾਂ ਦੇ ਜਿਹੜੇ ਹੈਂਡਲਰ ਹੈ ਜੀ, ਜਿਹੜੇ ਡਰਾਈਵਰ ਸੀਗੇ ਗੱਡੀ ਦੇ, ਜਾਅਲੀ ਨੰਬਰ ਪਲੇਟਾਂ ਲਾਉਂਦੇ ਸੀਗੇ, ਉਧਰ ਜਾ ਕੇ ਵੇਚਦੇ ਸੀਗੇ ਜਿਹੜੇ, ਤਿੰਨ ਬੰਦੇ ਉਹ ਸੀ ਕਾਬੂ ਤੇ ਗੱਡੀ ਵਾਲੇ ਤਿੰਨ ਕਾਬੂ ਕਰ ਲਏ ਜੀ। ਦੂਜਿਆਂ ਦੀ ਭਾਲ ਜਾਰੀ ਹੈ, ਸਾਡੀ ਟੀਮ ਗਈ ਹੋਈ ਹੈ।
ਜਦੋਂ ਅਸੀਂ ਵੈਰੀਫਾਈ ਵਾਕਈ ਕੀਤਾ ਤਾਂ ਗੱਡੀ ਦੇ ਉੱਤੇ ਜਿਹੜੀ ਨੰਬਰ ਪਲੇਟ ਉਹ ਜਾਅਲੀ ਲੱਗੀ ਹੋਈ ਸੀਗੀ। ਅਸੀਂ ਉਹਦੀ ਵੀ ਧਾਰਾ ਲਾਈ ਹੈ ਚਾਰ ਸੌ ਤਿਹੱਤਰ ਦਾ, ਜਿਹੜੀ ਆਈਪੀਸੀ ਪੁਰਾਣੀ ਸੀਗੀ, ਉਹ ਅਸੀਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਹੈਗਾ।
ਹੁਣ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ?
ਤਿੰਨ ਬੰਦੇ ਅਰੈਸਟ ਹੋ ਚੁੱਕੇ ਜੀ, ਚਾਰ ਬੰਦਿਆਂ ਦੀ ਅਰੈਸਟ ਅਜੇ ਬਾਕੀ ਹੈ ਜੀ।
ਬਾਕੀ।
ਪਹਿਲਾਂ ਵੀ ਮੁਕੱਦਮੇ ਦਰਜ ਆ ਸਰ ਇਹਨਾਂ ਤੇ ਕੋਈ?
ਜਿਹੜੇ ਇਹ ਬੰਦਿਆਂ ਤੇ ਹਜੇ ਰਿਕਾਰਡ ਵੈਰੀਫਾਈ ਕਰ ਰਹੇ ਜੀ, ਕਿਉਂਕਿ ਦੋ ਇਹਨਾਂ ਚੋਂ ਜਲੌਰ ਪਿੰਡ, ਜਲੌਰ ਡਿਸਟ੍ਰਿਕਟ ਹੈ ਰਾਜਸਥਾਨ ਦੇ ਹੈਗੇ, ਇੱਕ ਬੰਦਾ ਕਾਲੇ ਕਹਿੰਦਾ। ਅੱਜ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ, ਕੱਲ੍ਹ ਪਰਚਾ ਦਿੱਤਾ ਤੇ ਅੱਜ ਅਸੀਂ ਵੈਰੀਫਾਈ ਕਰਾਂਗੇ ਇਹਨਾਂ ਨੂੰ ਵੀ ਇਹ ਤੇ ਹੋਰ ਮੁਕੱਦਮੇ ਦਰਜ ਹੈਗੇ ਆ ਜਾਂ ਕੀ, ਸਾਰਾ ਪਤਾ ਲੱਗ ਜਾਊਗਾ ਜੀ।